ਕਿਸਾਨ ਵੀਰੋ, ਜਿਵੇਂ ਤੁਸੀਂ ਝੋਨੇ ਦੀ ਪਨੀਰੀ ਦੀ ਤਿਆਰੀ ਕਰ ਰਹੇ ਹੋ, ਚੰਗੀ ਤਰ੍ਹਾਂ ਵਾਹਣ ਨੂੰ ਵਾਹ ਕੇ, ਸੁਹਾਗਾ ਚੰਗੀ ਤਰ੍ਹਾਂ ਮਾਰ ਕੇ, ਉਸ ਤੋਂ ਬਾਅਦ ਸਭ ਤੋਂ ਜ਼ਿਆਦਾ ਜਿਹੜਾ ਤੁਹਾਨੂੰ ਸਮੱਸਿਆ ਆਉਂਦੀ ਹੈ ਉਹ ਇਹ ਹੁੰਦੀ ਆ ਵੀ ਹੁਣ ਕਿਆਰੇ ਬਣਾਉਣੇ ਆ ਪਨੀਰੀ ਬੀਜਣ ਲਈ। ਤਾਂ ਉਹ ਜਿਹੜੇ ਕਿਆਰੇ ਬਣਾਉਣੇ ਆ, ਉਦੋਂ ਜਿਹੜੇ ਕਿਸੇ ਨੇ ਪੰਜ ਮਰਲੇ, ਦਸ ਮਰਲੇ, ਪੰਦਰਾਂ ਮਰਲੇ ਜਾਂ ਵੀਹ ਮਰਲੇ ਜਿਹੜੀ ਉਹ ਪਨੀਰੀ ਬੀਜਣੀ ਹੁੰਦੀ ਆ, ਤਾਂ ਉਹ ਜਿਹੜੇ ਮਰਲੇ ਆ ਉਹ ਕਿਵੇਂ ਆਪਾਂ ਬਣਾਉਣੇ ਆ। ਸੋ ਦੋਸਤੋ, ਉਹ ਮਰਲੇ ਆਪਾਂ ਜਦੋਂ ਇਸ ਤਰ੍ਹਾਂ ਬਣਾਉਣੇ ਆ, ਜਿਹੜੀ ਮੇਰੇ ਹੱਥ ਦੇ ਵਿੱਚ ਇੱਕ ਸੋਟੀ ਆ, ਇਹ ਸੋਟੀ ਹੈਗੀ ਆ ਸਾਢੇ ਪੰਜ ਫੁੱਟ ਦੀ। ਜਿਵੇਂ ਕਿ ਸਾਡੇ ਕਿਸਾਨ ਭਰਾ ਜਾਣਦੇ ਆ ਕਿ ਇੱਕ ਕਰਮ ਆ ਜਿਹੜੀ ਉਹ ਸਾਢੇ ਪੰਜ ਫੁੱਟ ਦੀ ਹੁੰਦੀ ਆ। ਆਪਾਂ ਕੀ ਕਰਨਾ ਕਿਸਾਨ ਵੀਰੋ, ਜਦੋਂ ਆਪਣਾ ਵਾਹਣ ਵਧੀਆ ਬਣਿਆ, ਸੁਹਾਗਾ ਵੱਜਿਆ, ਆਪਾਂ ਇੱਕ ਸਿਰੇ ਤੋਂ ਜਿਹੜੀ ਉਹ ਸੋਟੀ ਆ ਸਾਢੇ ਪੰਜ ਫੁੱਟ ਦੀ ਕਰਮ ਆ, ਉਹ ਆਪਾਂ ਕਰਮ ਮਾਰਨੀ ਆ ਇੱਕ ਸਾਈਡ ਨੂੰ। ਉੱਥੋਂ ਆਪਾਂ ਇੱਕ ਸਾਈਡ ਨੂੰ ਜਦੋਂ ਕਰਮ ਮਾਰਾਂਗੇ ਤਾਂ ਤਿੰਨ ਕਰਮਾਂ ਮਾਰਨੀਆਂ ਨੇ। ਜਿਵੇਂ ਹੁਣ ਮੈਂ ਤੁਹਾਨੂੰ ਮਾਰ ਕੇ ਦੱਸ ਰਿਹਾ ਹਾਂ ਕਿ ਤਿੰਨ ਕਰਮਾਂ ਮਾਰਨੀਆਂ। ਜਦੋਂ ਆਪਾਂ ਤਿੰਨ ਕਰਮਾਂ ਇਸ ਸਾਈਡ ਨੂੰ ਮਾਰਾਂਗੇ ਤੇ ਜਿੱਥੋਂ ਆਪਾਂ ਸ਼ੁਰੂ ਕੀਤਾ ਸੀ ਉੱਥੋਂ ਹੀ ਫੇਰ ਆਪਾਂ ਦੂਜੀ ਸਾਈਡ ਨੂੰ ਜਿਹੜੀਆਂ ਤਿੰਨ ਕਰਮਾਂ ਮਾਰਾਂਗੇ। ਇਹ ਦੋਸਤੋ ਜਿਹੜਾ ਡੱਬਾ ਬਣ ਜੂਗਾ, ਇਹ ਬਣ ਜੂ ਇੱਕ ਮਰਲਾ। ਉਸ ਤੋਂ ਬਾਅਦ ਦੋਸਤੋ ਕੀ ਕਰਨਾ ਤੁਸੀਂ, ਉਸ ਤੋਂ ਅੱਗੇ ਤਿੰਨ ਤੋਂ ਅੱਗੇ ਗਾਂਹ ਛੇ ਕਰਮਾਂ, ਤਿੰਨ ਕਰਮਾਂ ਇਹ ਵਿੱਚ ਪਾ ਕੇ ਤਿੰਨ ਕਰਮਾਂ ਹੋਰ ਮਾਰਨੀਆਂ ਅਤੇ ਉੱਧਰੋਂ ਫੇਰ ਤਿੰਨ ਕਰਮਾਂ ਹੋਰ ਮਾਰਨੀਆਂ, ਯਾਨੀ ਕਿ ਛੇ ਕਰਮਾਂ ਉੱਧਰ ਨੂੰ ਅਤੇ ਛੇ ਕਰਮਾਂ ਉੱਧਰ ਨੂੰ ਜਦੋਂ ਤੁਸੀਂ ਮਾਰੋਗੇ, ਉਹ ਜਿਹੜਾ ਘੇਰਾ ਬਣ ਜੂਗਾ ਦੋਸਤੋ, ਉਹ ਬਣ ਜਾਣਗੇ ਚਾਰ ਮਰਲੇ। ਸੋ ਇਸ ਤੋਂ ਦੋਸਤੋ ਅੱਗੇ ਜੇ ਤੁਸੀਂ ਕੁੱਲ ਬਾਰਾਂ ਕਰਮਾਂ ਮਾਰੋਗੇ ਇੱਕ ਸਾਈਡ ਨੂੰ ਅਤੇ ਬਾਰਾਂ ਕਰਮਾਂ ਮਾਰੋਗੇ ਦੂਜੀ ਸਾਈਡ ਨੂੰ, ਦੋਸਤੋ ਉਹ ਬਣ ਜਾਣਗੇ ਸੋਲਾਂ ਮਰਲੇ। ਅਤੇ ਜੇ ਆਪਾਂ ਪੰਦਰਾਂ ਕਰਮਾਂ ਉਸ ਸਾਈਡ ਨੂੰ ਅਤੇ ਪੰਦਰਾਂ ਕਰਮਾਂ ਉਸ ਸਾਈਡ ਨੂੰ ਮਾਰਾਂਗੇ ਤਾਂ ਉਹ ਜਿਹੜੇ ਆਪਣੇ ਮਰਲੇ ਆ ਉਹ ਬਣ ਜਾਣਗੇ ਦੋਸਤੋ ਪੱਚੀ ਮਰਲੇ, ਯਾਨੀ ਕਿ ਇੱਕ ਕਨਾਲ ਅਤੇ ਪੰਜ ਮਰਲੇ। ਸੋ ਜਿਹੜੀ ਇਸ ਤਰ੍ਹਾਂ ਬਹੁਤ ਹੀ ਇਹ ਸੌਖੇ ਤਰੀਕੇ ਨਾਲ ਜਿਹੜੀ ਮਿਣਤੀ ਆ ਤੁਹਾਨੂੰ ਮੈਂ ਦੱਸਿਆ ਵਾ। ਤੁਸੀਂ ਜਿਹੜੀ ਇਹ ਵੀਡੀਓ ਨੂੰ ਮੇਰੀ ਨੂੰ ਜਦੋਂ ਤੁਸੀਂ ਵੱਟਾਂ ਪਾਉਣੀਆਂ, ਕਿਆਰੇ ਬਣਾਉਣੀਆਂ ਵਾ, ਉਦੋਂ ਵੀਡੀਓ ਨੂੰ ਨਾਲ ਚਾਲੂ ਕਰ ਲਓ ਅਤੇ ਇੱਕ ਕਰਮ ਦੀ ਸੋਟੀ ਲੈ ਲਓ ਸਾਢੇ ਪੰਜ ਫੁੱਟ ਦੀ ਪੂਰੀ ਪੂਰੀ, ਅਤੇ ਇਸ ਤਰੀਕੇ ਨਾਲ ਆ ਜਿਹੜਾ ਤੁਸੀਂ ਉਹ ਆਪਣੇ ਜਿਹੜੇ ਕਿਆਰੇ ਆ ਉਹ ਜਿੰਨੇ ਮਰਲਿਆਂ ਦੇ, ਕੋਈ ਦਸ ਦਸ ਮਰਲਿਆਂ ਦੇ ਜਾਂ ਪੰਦਰਾਂ ਪੰਦਰਾਂ ਮਰਲਿਆਂ, ਜਿੰਨਿਆਂ ਦੇ ਬਣਾਉਣੇ ਆ, ਉਹਦੇ ਮੁਤਾਬਕ ਤੁਸੀਂ ਉਹ ਜਿਹੜਾ ਬਣਾ ਸਕਦੇ ਆ। ਕਿਉਂਕਿ ਕੁਝ ਸਾਡੇ ਕਿਸਾਨ ਵੀਰ ਪਨੀਰੀ ਬੀਜ ਚੁੱਕੇ ਨੇ, ਕੁਝ ਹਜੇ ਬੀਜ ਰਹੇ ਨੇ, ਸੋ ਉਹਨਾਂ ਲਈ ਇਹ ਵੀਡੀਓ ਬਹੁਤ ਜਾਣਕਾਰੀ ਭਰਪੂਰ ਹੋਣ ਜਾ ਰਹੀ ਹੈ। ਅਤੇ ਦੂਜੀ ਗੱਲ, ਹਜੇ ਕਿਸਾਨ ਵੀਰਾਂ ਨੇ ਪੀ ਆਰ ਇੱਕ ਸੌ ਇਕੱਤੀ, ਪੀ ਆਰ ਇੱਕ ਸੌ ਛੱਬੀ, ਬਾਕੀ ਬਾਸਮਤੀ ਦੀ ਪਨੀਰੀ ਬੀਜਣੀ ਆ, ਤਾਂ ਤੁਸੀਂ ਇਸ ਵੀਡੀਓ ਨੂੰ ਅੱਡ ਆਪਦੇ ਲਿੰਕ ਜਿਹੜਾ ਉਹ ਸਾਂਭ ਕੇ ਰੱਖਣਾ ਵਾ ਅਤੇ ਆਪਦੇ ਹੋਰ ਕਿਸਾਨ ਵੀਰਾਂ ਦੇ ਨਾਲ ਵੀ ਜਿਹੜਾ ਇਸ ਲਿੰਕ ਨੂੰ ਜ਼ਰੂਰ ਸ਼ੇਅਰ ਕਰਨਾ ਵਾ, ਤਾਂ ਜੋ ਇਹ ਜਾਣਕਾਰੀ ਸਾਡੇ ਸਾਰੇ ਕਿਸਾਨ ਭਰਾਵਾਂ ਤੱਕ ਪਹੁੰਚ ਸਕੇ। ਅਤੇ ਬੀਜ ਆ ਜਿਹੜਾ ਉਹ ਦੋ ਕਿੱਲੋ ਤੋਂ ਲੈ ਕੇ ਢਾਈ ਕਿੱਲੋ ਦੇ ਵਿੱਚ ਜਿਹੜਾ ਮਰਲੇ ਦਾ, ਪ੍ਰਤੀ ਮਰਲੇ ਦਾ, ਉਹ ਸਾਡੇ ਕਿਸਾਨ ਵੀਰ ਜਿਹੜੇ ਉਹ ਪਾ ਰਹੇ ਆ। ਅਤੇ ਜਿਹੜੀ ਕਿੱਲੇ ਦੇ ਵਿੱਚ ਪਨੀਰੀ ਮੈਨੂੰ ਲੱਗਦਾ ਸਵਾ ਕੁ ਮਰਲੇ ਨਾਲ ਇੱਕ ਕਿੱਲਾ ਜਿਹੜਾ ਉਹ ਪਨੀਰੀ ਆ, ਨਾਲ ਇੱਕ ਕਿੱਲਾ ਜਿਹੜਾ ਝੋਨੇ ਦਾ, ਸਵਾ ਤੋਂ ਡੇਢ ਵਿੱਚ, ਡੇਢ ਵੀ ਪਾ ਦਿੰਦੇ ਪਰ ਸਵਾ ਕੀ ਲੱਗਦੀ ਹੈ। ਪਨੀਰੀ ਦੇ ਮੁਤਾਬਕ ਹੁੰਦਾ, ਪਨੀਰੀ ਮੋਟੀ ਜਾਂ ਬਰੀਕ ਦੇ ਅਤੇ ਉਹ ਲਾਉਂਦੇ। ਬਾਕੀ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ।